ਦੋਸਤੋ, ਆਹ ਵੀਡੀਓ ਦੇਖਿਓ, ਬਹੁਤ ਸੋਹਣੀ ਵੀਡੀਓ ਆ ਤੇ ਇੱਕ ਪਿਆਰਾ ਜਿਹਾ ਮੈਸੇਜ ਆ, ਤੇ ਆਪਣਾ ਇੱਕ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰਕੇ ਜਾਇਓ ਤੇ ਸ਼ੇਅਰ ਵੀ ਜ਼ਰੂਰ ਕਰਿਓ।
ਪਿਆਰ ਨੂੰ ਕਿਹੜੀ ਬਿੱਧ ਮਨਾਵਾਂ ਮੈਂ ਸਤਿਗੁਰ ਪਿਆਰੇ ਨੂੰ, ਨਾ ਸੇਵਾ ਨਾ ਸਿਮਰਨ ਪੱਲੇ, ਨਾ ਸੇਵਾ ਨਾ ਸਿਮਰਨ ਪੱਲੇ, ਕਿਹੜਾ ਮੂੰਹ ਲੈ ਕੇ ਜਾਵਾਂ ਮੈਂ ਸਤਿਗੁਰ ਪਿਆਰੇ ਨੂੰ। ਪਿਆਰ ਨੂੰ ਕਿਹੜੀ ਬਿੱਧ ਮਨਾਵਾਂ ਮੈਂ ਸਤਿਗੁਰ ਪਿਆਰੇ ਨੂੰ। ਸਾਰੇ ਦਾ ਸਾਰਾ ਮੈਂ ਗੁਨਾਹਾਂ ਨਾਲ ਭਰਿਆ, ਸਾਰੇ ਦਾ ਸਾਰਾ ਮੈਂ ਗੁਨਾਹਾਂ ਨਾਲ ਭਰਿਆ, ਕਿੰਜ ਮੈਂ ਗੁਰਾਂ ਨੂੰ ਮਨਾਵਾਂ ਮੈਂ ਸਤਿਗੁਰ ਪਿਆਰੇ ਨੂੰ। ਪਿਆਰ ਨੂੰ ਕਿਹੜੀ ਬਿੱਧ ਮਨਾਵਾਂ ਮੈਂ ਸਤਿਗੁਰ ਪਿਆਰੇ ਨੂੰ। ਹਮ ਮੈਲੇ ਤੁਮ ਉਜਲ ਕਰਤੇ, ਹਮ ਮੈਲੇ ਤੁਮ ਉਜਲ ਕਰਤੇ, ਹਮ ਮੈਲੇ ਤੁਮ ਉਜਲ ਕਰਤੇ, ਹਮ ਮੈਲੇ ਤੁਮ ਉਜਲ ਕਰਤੇ। ਹਮ ਨਿਰਗੁਣ ਤੁਮ ਦਾਤਾ ਸਤਿਗੁਰ ਪਿਆਰੇ ਨੂੰ। ਪਿਆਰੇ ਨੂੰ ਕਿਹੜੀ ਬਿੱਧ ਮਨਾ, ਪਿਆਰੇ ਨੂੰ ਕਿਹੜੀ ਬਿੱਧ ਮਨਾਵਾਂ ਮੈਂ ਸਤਿਗੁਰ ਪਿਆਰੇ ਨੂੰ। ਨਾ ਸੇਵਾ ਨਾ ਸਿਮਰਨ ਪੱਲੇ, ਨਾ ਸੇਵਾ ਨਾ ਸਿਮਰਨ ਪੱਲੇ, ਕਿਹੜਾ ਮੂੰਹ ਲੈ ਕੇ ਜਾਵਾਂ ਮੈਂ ਸਤਿਗੁਰ ਪਿਆਰੇ ਨੂੰ। ਪਿਆਰੇ ਨੂੰ ਕਿਹੜੀ ਬਿੱਧ ਮਨਾਵਾਂ ਮੈਂ ਸਤਿਗੁਰ ਪਿਆਰੇ ਨੂੰ। ਸਾਰੇ ਦਾ ਸਾਰਾ ਮੈਂ ਗੁਨਾਹਾਂ ਨਾਲ ਭਰਿਆ, ਸਾਰੇ ਦਾ ਸਾਰਾ ਮੈਂ ਗੁਨਾਹਾਂ ਨਾਲ ਭਰਿਆ, ਕਿੰਜ ਮੈਂ ਗੁਰਾਂ ਨੂੰ ਮਨਾਵਾਂ ਮੈਂ ਸਤਿਗੁਰ ਪਿਆਰੇ ਨੂੰ। ਪਿਆਰੇ ਨੂੰ ਕਿਹੜੀ ਬਿੱਧ ਮਨਾਵਾਂ ਮੈਂ ਸਤਿਗੁਰ ਪਿਆਰੇ ਨੂੰ। ਹਮ ਮੈਲੇ ਤੁਮ ਉਜਲ ਕਰਤੇ, ਹਮ ਮੈਲੇ ਤੁਮ ਉਜਲ ਕਰਤੇ, ਹਮ ਮੈਲੇ ਤੁਮ ਉਜਲ ਕਰਤੇ, ਹਮ ਮੈਲੇ ਤੁਮ ਉਜਲ ਕਰਤੇ। ਹਮ ਨਿਰਗੁਣ ਤੁਮ ਦਾਤਾ ਸਤਿਗੁਰ ਪਿਆਰੇ ਨੂੰ। ਪਿਆਰੇ ਨੂੰ ਕਿਹੜੀ ਬਿੱਧ ਮਨਾ, ਪਿਆਰੇ ਨੂੰ ਕਿਹੜੀ ਬਿੱਧ ਮਨਾਵਾਂ ਮੈਂ ਸਤਿਗੁਰ ਪਿਆਰੇ ਨੂੰ। ਨਾ ਸੇਵਾ ਨਾ ਸਿਮਰਨ ਪੱਲੇ, ਨਾ ਸੇਵਾ ਨਾ ਸਿਮਰਨ ਪੱਲੇ, ਕਿਹੜਾ ਮੂੰਹ ਲੈ ਕੇ ਜਾਵਾਂ ਮੈਂ ਸਤਿਗੁਰ ਪਿਆਰੇ ਨੂੰ। ਪਿਆਰੇ ਨੂੰ ਕਿਹੜੀ ਬਿੱਧ ਮਨਾਵਾਂ ਮੈਂ ਸਤਿਗੁਰ ਪਿਆਰੇ ਨੂੰ। ਸਾਰੇ ਦਾ ਸਾਰਾ ਮੈਂ ਗੁਨਾਹਾਂ ਨਾਲ ਭਰਿਆ, ਸਾਰੇ ਦਾ ਸਾਰਾ ਮੈਂ ਗੁਨਾਹਾਂ ਨਾਲ ਭਰਿਆ, ਕਿੰਜ ਮੈਂ ਗੁਰਾਂ ਨੂੰ ਮਨਾਵਾਂ ਮੈਂ ਸਤਿਗੁਰ ਪਿਆਰੇ ਨੂੰ। ਪਿਆਰੇ ਨੂੰ ਕਿਹੜੀ ਬਿੱਧ ਮਨਾਵਾਂ ਮੈਂ ਸਤਿਗੁਰ ਪਿਆਰੇ ਨੂੰ। ਹਮ ਮੈਲੇ ਤੁਮ ਉਜਲ ਕਰਤੇ, ਹਮ ਮੈਲੇ ਤੁਮ ਉਜਲ ਕਰਤੇ, ਹਮ ਮੈਲੇ ਤੁਮ ਉਜਲ ਕਰਤੇ, ਹਮ ਮੈਲੇ ਤੁਮ ਉਜਲ ਕਰਤੇ।